ਦੁਨੀਆ ਨੇ ਤੁਹਾਨੂੰ ਅਖੀਰਕਾਰ ਇੱਥੇ ਲਿਆ ਕੇ ਖੜ੍ਹਾ ਕਰ ਦੇਣਾ ਹੈ, ਜਿੱਥੇ ਤੁਹਾਡੇ ਪੱਲੇ ਕੇਵਲ ਨੁਕਸਾਨ ਦੀ ਆਪਸ਼ਨ ਰਹਿ ਜਾਣੀ ਹੈ। ਕਰਵਾਉਂਦੇ ਨੇ ਲੋਕ, ਨੁਕਸਾਨ ਕਰਵਾਉਂਦੇ ਨੇ ਲੋਕ। ਆਪ ਦੀਆਂ ਧੀਆਂ ਦਾ ਗਲਾ ਘੁੱਟ ਕੇ ਮਾਰ ਦਿੰਦੇ ਆ ਲੋਕ, ਲੋਕਾਂ ਦੀ ਆਖੇ ਲੱਗ ਕੇ। ਆਪ ਦਿਆਂ ਪੁੱਤਰਾਂ ਨੂੰ ਕੁਰਾਹੇ ਪਾ ਦਿੰਦੇ ਨੇ ਲੋਕ, ਲੋਕਾਂ ਦੇ ਆਖੇ ਲੱਗ ਕੇ। ਆਪ ਦਿਆਂ ਧੀਆਂ ਪੁੱਤਰਾਂ ਨੂੰ ਗੁਰੂ ਦੇ ਲੜ ਨਹੀਂ ਲੱਗਣ ਦਿੰਦੇ ਲੋਕ, ਲੋਕਾਂ ਦੇ ਆਖੇ ਲੱਗ ਕੇ। ਜੇ ਧੀ ਪੁੱਤ ਗੁਰਦੁਆਰੇ ਜਾਣ ਲੱਗ ਜੇ, ਚਾਰ ਕੁ ਲੋਕ ਮਾੜੀ ਜਿਹੀ ਕੋਈ ਗੱਲ ਕਰ ਦੇਣ, ਮਾਂ ਪਿਓ ਆਪਣੇ ਬੱਚੇ ਨੂੰ ਗੁਰੂ ਘਰ ਜਾਣ ਤੋਂ ਰੋਕ ਦਿੰਦੇ ਨੇ, ਨਹੀਂ ਜਾਣਾ, ਹੱਡ ਤੋੜ ਦਊਂ ਜੇ ਗੁਰਦੁਆਰੇ ਗਿਆ। ਇੱਕ ਨਿੱਕਾ ਜਿਹਾ ਨਿਆਣਾ ਨਾ, ਕਿਸੇ ਵੇਲੇ ਪਿੰਡ ਦੇ ਵਿੱਚੋਂ ਟਰਾਲੀ ਚੱਲੀ ਸੀ ਜੀ ਕਿਸੇ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ, ਤੇ ਉਹਨਾਂ ਨੇ ਉਸ ਦਿਨ ਅੰਮ੍ਰਿਤ ਵੀ ਛਕਣਾ ਸੀ ਪਿੰਡ ਵਾਲਿਆਂ ਨੇ, ਖੰਡੇ ਬਾਟੇ ਦੀ ਪੌਲ ਕਲਗੀਧਰ ਪਾਤਸ਼ਾਹ ਜੀ ਦੀ ਦਾਤ ਪ੍ਰਾਪਤ ਕਰਨੀ ਸੀ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਹੋ ਗਈ ਵੀ ਭਾਈ ਜਿਨ੍ਹਾਂ ਨੇ ਅੰਮ੍ਰਿਤ ਛਕਣ ਜਾਣਾ ਹੈ, ਆਪ ਜੀ ਠੀਕ ਇੰਨੇ ਵਜੇ ਪਹੁੰਚ ਜਿਓ, ਦੇਰੀ ਨਾ ਲਾਇਓ। ਉਹ ਵਿਚਾਰਾ 7-8 ਸਾਲਾਂ ਦਾ ਨਿਆਣਾ, ਉਹਨੇ ਬੜੀ ਜ਼ਿੱਦ ਕੀਤੀ, ਬਾਪੂ ਮੈਂ ਵੀ ਅੰਮ੍ਰਿਤ ਛਕਣਾ ਹੈ, ਬਾਪੂ ਮੈਂ ਵੀ ਜਾਣਾ ਹੈ ਉਹਨਾਂ ਨਾਲ। ਪਿਓ ਮੰਨਿਆ ਨਾ, ਕਹਿੰਦਾ ਮੇਰੀ ਉੱਠਣੀ ਬੈਠਣੀ ਖਰਾਬ ਕਰਾਉਣੀ ਹੈ? ਮੇਰੇ ਘਰੇ ਵੱਡੇ ਵੱਡੇ ਮੰਤਰੀ ਸੰਤਰੀ ਆਉਂਦੇ ਨੇ, ਮੇਰੇ ਘਰੇ ਡੀਸੀ ਵਰਗੇ ਲੋਕ ਆਉਂਦੇ ਐ, ਮੇਰਾ ਉਹਨਾਂ ਲੋਕਾਂ ਨਾਲ ਉੱਠਣਾ ਬੈਠਣਾ, ਉਹ ਖਾਣੇ ਪੀਣੇ ਵਾਲੇ ਮੇਰੇ ਯਾਰ, ਮੈਂ ਕੀ ਮੂੰਹ ਦਿਖਾਊਂਗਾ ਉਹਨਾਂ ਨੂੰ ਜੇ ਤੂੰ ਇੱਥੇ ਕਿਰਪਾਨ ਪਾ ਕੇ ਘੁੰਮੇਂਗਾ? ਨਾ ਨਾ। ਪੁੱਤ ਨੇ ਬੜਾ ਜ਼ੋਰ ਲਾਇਆ ਗੁਰੂ ਪਿਆਰਿਓ, ਪਿਓ ਨੇ ਪੁੱਤ ਨੂੰ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ, ਬਾਹਰ ਨਹੀਂ ਜਾਣ ਦਿੱਤਾ। ਬੱਚਾ ਬੜਾ ਰੋਇਆ, ਬਾਪੂ ਮੈਨੂੰ ਇੱਕ ਵਾਰ ਜਾ ਲੈਣ ਦੇ, ਬਾਪੂ ਮੈਨੂੰ ਇੱਕ ਵਾਰ ਖੋਲ੍ਹ ਦੇ, ਬਾਪੂ ਮੈਂ ਵੀ ਜਾਣਾ ਹੈ। ਪਿਓ ਨਾ ਮੰਨੇ, ਕਿਉਂਕਿ ਖਾਣੇ ਪੀਣੇ ਵਾਲੇ ਯਾਰ ਹੈ, ਖਾਣਿਆਂ ਪੀਣਿਆਂ ਵਾਲਿਆਂ ਨਾਲ ਉੱਠਣੀ ਬੈਠਣੀ ਹੈ। ਹੌਲੀ ਹੌਲੀ ਉਹ ਸਮਾਂ ਆਇਆ ਜਦੋਂ ਪੁੱਤ ਦੇ ਯਾਰ ਵੀ ਖਾਣੇ ਪੀਣੇ ਵਾਲੇ ਬਣ ਗਏ, ਜਦੋਂ ਪੁੱਤ ਦੀ ਉੱਠਣੀ ਬੈਠਣੀ ਵੀ ਖਾਣੇ ਪੀਣੇ ਵਾਲਿਆਂ ਨਾਲ ਹੋ ਗਈ। ਤੇ ਉਸ ਤੋਂ ਬਾਅਦ ਉਹ ਸਮਾਂ ਵੀ ਆਇਆ ਜਦੋਂ ਪੁੱਤ ਨਸ਼ੇ ਦੀ ਦੌੜ ਦੇ ਅੰਦਰ ਐਸਾ ਵੜਿਆ ਕਿ ਦੌੜਦਾ ਹੋਇਆ ਉਹਨੇ ਚਿੱਟੇ ਨੂੰ ਹੱਥ ਲਾ ਲਿਆ।
ਚਿੱਟੇ ਨੂੰ ਹੱਥ ਲੱਗਾ ਉਹਦਾ, ਮੁੜ ਕੇ ਉਹਦਾ ਹੱਥ ਪਿੱਛੇ ਨਾ ਮੁੜਿਆ। ਉਹ ਸਮਾਂ ਆਇਆ ਜਦੋਂ ਪੁੱਤ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡਣਾ ਪਿਆ। ਅੱਜ ਫੇਰ ਪੁੱਤਰ ਇੱਕ ਕਮਰੇ 'ਚ ਬੰਦ ਹੈ। ਅੱਜ ਫੇਰ ਪੁੱਤਰ ਨੂੰ ਬਾਹਰੋਂ ਕੁੰਡੀ ਲਾ ਕੇ ਜਿੰਦਾ ਲੱਗਾ ਹੋਇਆ ਹੈ। ਅੱਜ ਫੇਰ ਪੁੱਤਰ ਤਰਲੇ ਕਰ ਰਿਹਾ ਹੈ, ਬਾਪੂ ਇੱਕ ਵਾਰ ਛੱਡ ਦੇ, ਬਾਪੂ ਤੋੜ ਲੱਗਦੀ ਹੈ, ਬਾਪੂ ਕੁੰਡਾ ਖੋਲ੍ਹ ਦੇ, ਬਾਪੂ ਜਾ ਲੈਣ ਦੇ ਬਾਪੂ। ਪਰ ਇਸ ਵਾਰ ਆਵਾਜ਼ ਦੇ ਪਿੱਛੇ ਇੱਕ ਫਰਕ ਹੈ। ਛੋਟੇ ਹੁੰਦਿਆਂ ਜਦੋਂ ਕੁੰਡੀ ਖੋਲ੍ਹਣ ਦਾ ਤਰਲਾ ਕੀਤਾ ਸੀ ਨਾ, ਜਦੋਂ ਆਵਾਜ਼ਾਂ ਮਾਰੀਆਂ ਸਨ ਬਾਪ ਨੂੰ, ਉਦੋਂ ਕਹਿੰਦਾ ਸੀ, ਬਾਪੂ ਇੱਕ ਵਾਰ ਕੁੰਡੀ ਖੋਲ੍ਹ ਦੇ, ਮੈਨੂੰ ਅੰਮ੍ਰਿਤ ਛਕ ਲੈਣ ਦੇ, ਤੂੰ ਜੋ ਕਹੇਂਗਾ ਮੈਂ ਕਰੂੰਗਾ, ਮੈਂ ਤੇਰੇ ਕਹਿਣੇ 'ਚ ਚੱਲੂੰ, ਤੇਰੇ ਕੋਲੋਂ ਕਦੇ ਕੁਝ ਨਾ ਮੰਗੂੰ। ਪਰ ਅੱਜ ਪੁੱਤਰ ਜਵਾਨ ਹੋ ਕੇ ਕੁੰਡੀ ਖੋਲ੍ਹਣ ਦੇ ਲਈ ਤਰਲਾ ਕਰ ਰਿਹਾ, ਬਾਪੂ ਇੱਕ ਵਾਰ ਕੁੰਡੀ ਖੋਲ੍ਹ ਦੇ, ਬਾਪੂ ਇੱਕ ਵਾਰ ਮੈਨੂੰ ਮੇਰੀ ਡੋਜ਼ ਦੇ ਦੇ, ਮੇਰਾ ਸਰੀਰ ਟੁੱਟਦਾ ਹੈ, ਮੇਰੀ ਜਾਨ ਨਿਕਲਦੀ ਹੈ, ਬਾਪੂ ਮੈਨੂੰ ਇੱਕ ਵਾਰ ਉਹ ਚਿੱਟਾ ਲਾ ਲੈਣ ਦੇ। ਅੱਜ ਕੁੰਡੀ ਦੇ ਪਿੱਛੋਂ ਆਉਣ ਵਾਲੀਆਂ ਆਵਾਜ਼ਾਂ ਬਦਲ ਗਈਆਂ ਤੇ ਬਾਪੂ ਆਪਣੀਆਂ ਅੱਖਾਂ ਦੇ ਵਿੱਚ ਘਸੁੰਨ ਦੇ ਕੇ ਰੋ ਰਿਹਾ ਹੈ, ਕਾਸ਼ ਉਸ ਦਿਨ ਕੁੰਡੀ ਨਾ ਲਾਈ ਹੁੰਦੀ, ਉਸ ਦਿਨ ਕੁੰਡੀ ਖੋਲ੍ਹੀ ਹੁੰਦੀ ਤੇ ਅੱਜ ਮੈਨੂੰ ਆਪਣੇ ਜਵਾਨ ਪੁੱਤ ਨੂੰ ਇਸ ਕੁੰਡੀ ਪਿੱਛੇ ਨਾ ਦੇਖਣਾ ਪੈਂਦਾ। ਮੈਂ ਆਪਣੇ ਪੁੱਤਰ ਦਾ ਘਾਣ ਆਪ ਕਰਤਾ, ਆਪਣੇ ਨੌਜਵਾਨ ਪੁੱਤਰ ਦੀ ਜ਼ਿੰਦਗੀ ਆਪ ਆਪਣੇ ਹੱਥੀਂ ਬਰਬਾਦ ਕਰਤੀ। ਐਦਾਂ ਦੇ ਕਿੰਨੇ ਮਾਂ-ਬਾਪ ਨੇ, ਕਿੰਨੇ ਬੱਚਿਆਂ ਨੇ ਜ਼ਿੱਦ ਕੀਤੀ ਗੁਰੂ ਘਰ ਨਾਲ ਜੁੜਨ ਦੀ, ਧੀਆਂ ਪੁੱਤਰਾਂ ਨੇ ਜ਼ਿੱਦ ਕੀਤੀ ਅੰਮ੍ਰਿਤ ਛਕਣ ਦੀ। ਨਾ ਨਾ, ਧੀਆਂ ਨੂੰ ਤਾਂ ਅਸੀਂ ਅੰਮ੍ਰਿਤ ਛਕਾਇਆ ਹੀ ਨਹੀਂ ਨਾ ਕਿ ਕੱਲ੍ਹ ਕਲਾ ਨੂੰ ਖਬਰਾਂ ਕਿਹੋ ਜਿਹਾ ਰਿਸ਼ਤਾ ਮਿਲਣਾ। ਕਿਹੋ ਜਿਹਾ ਮਿਲਣਾ ਦਾ ਕੀ ਮਤਲਬ ਹੈ? ਤੁਹਾਨੂੰ ਬਾਹਰਲਾ ਰਿਸ਼ਤਾ ਮਿਲ ਜਾਂਦਾ ਜਦੋਂ ਲੱਭਣ ਤੇ ਆਵੋ ਕਿ ਬਾਹਰਲਾ ਹੀ ਮੁੰਡਾ ਚਾਹੀਦਾ ਹੈ ਜੀ। ਤੁਹਾਨੂੰ ਸਰਕਾਰੀ ਨੌਕਰੀ ਵਾਲਾ ਮੁੰਡਾ ਲੱਭ ਜਾਂਦਾ ਜੀ ਲੱਭਣ ਤੇ ਆਵੋ ਜੀ, ਸਰਕਾਰੀ ਨੌਕਰੀ ਵਾਲਾ ਹੀ ਚਾਹੀਦਾ ਹੈ। ਤੁਹਾਨੂੰ ਤੁਹਾਡੀ ਜਾਤ ਬਰਾਦਰੀ ਦਾ ਮੁੰਡਾ ਲੱਭ ਜਾਂਦਾ ਜੇ ਲੱਭਣ ਤੇ ਆਵੋ ਤਾਂ। ਬਸ ਤੁਹਾਨੂੰ ਆਪ ਦੀ ਧੀ ਦੇ ਲਈ ਕੋਈ ਅੰਮ੍ਰਿਤਧਾਰੀ ਮੁੰਡਾ ਨਹੀਂ ਲੱਭਦਾ। ਉੱਥੇ ਆ ਕੇ ਤੁਸਾਂ ਇਹ ਸਵਾਲ ਖੜ੍ਹਾ ਕਰਤਾ ਵੀ ਖਬਰਾਂ ਕਿਹੋ ਜਿਹਾ ਮੁੰਡਾ ਮਿਲੇਗਾ। ਧੀਆਂ 25 ਸਾਲ ਦੀ ਉਮਰ ਤੋਂ ਰਿਸ਼ਤਾ ਲੱਭਣਾ ਸ਼ੁਰੂ ਕੀਤਾ, 32-32 ਸਾਲ ਦੀਆਂ ਕਰਤੀਆਂ ਆਪ ਦੀ ਮਰਜ਼ੀ ਦਾ ਰਿਸ਼ਤਾ ਲੱਭਣ ਦੇ ਲਈ। ਪਰ ਉਹਦੇ 'ਚ ਇੱਕ ਰਿਕੁਆਇਰਮੈਂਟ ਜਿਹੜੀ ਹੋਣੀ ਜ਼ਰੂਰੀ ਸੀ ਪਰ ਨਹੀਂ ਹੈ, ਉਹ ਸੀ ਵੀ ਬੱਚਾ ਗੁਰੂ ਘਰ ਨਾਲ ਜੁੜਿਆ ਹੋਇਆ ਕਿ ਨਹੀਂ। ਘੱਟ ਕਮਾ ਲਏਗਾ, ਕੋਈ ਦਿੱਕਤ ਨਹੀਂ, ਸਾਡਾ ਸਰ ਜਾਏਗਾ। ਅਸੀਂ ਆਪ ਦੀ ਧੀ ਨੂੰ ਸਬਰ ਨਾਲ ਜਿਉਣਾ ਸਿਖਾਇਆ ਹੈ।
ਅਸੀਂ ਆਪ ਦੀ ਧੀ ਦੇ ਅੰਦਰ ਸਾਰੇ ਗੁਣ ਭਰੇ ਨੇ, ਪਰ ਸਾਡੀ ਧੀ ਘਰ 'ਚ ਖੁਸ਼ ਰਹਿਣੀ ਚਾਹੀਦੀ ਹੈ। ਨਸ਼ੇੜੀਆਂ ਦੇ ਘਰ 'ਚ, ਲਾਲਚੀਆਂ ਦੇ ਘਰ 'ਚ ਨਹੀਂ ਅਸੀਂ ਆਪਦੀ ਧੀ ਨੂੰ ਧੱਕਾ ਦੇਣਾ। ਐਦਾਂ ਨਾ ਹੋਵੇ ਕਿ ਸਾਡੀ ਧੀ ਦੀ ਸਾਰ ਹੀ ਨਾ ਲਵੇ। ਬੁਰਕੀਆਂ ਭਾਵੇਂ ਦੋ ਘੱਟ ਮਿਲ ਜਾਣ, ਪਰ ਇੱਕ ਦੂਜੇ ਦੇ ਨਾਲ ਵਧੀਆ ਜ਼ਿੰਦਗੀ ਬਤੀਤ ਕਰਨ। ਜੇ ਹਮਸਫਰ ਨੇ ਤੇ ਹਮਸਫਰਾਂ ਵਾਲੀ ਉਹਨਾਂ ਦੇ ਵਿੱਚ ਗੱਲਬਾਤ ਵੀ ਹੋਵੇ, ਇੱਕ ਦੂਜੇ ਨੂੰ ਪੁੱਛਦੇ ਹੋਣ, ਤੇ ਮੁੰਡੇ ਨੂੰ ਜੇ ਨਸ਼ਿਆਂ ਤੋਂ ਵਿਹਲ ਮਿਲੇਗੀ, ਲੋਕਾਚਾਰੀ ਤੋਂ ਵਿਹਲ ਮਿਲੇਗੀ, ਤਾਂ ਉਹ ਆਪਣੇ ਜੀਵਨ ਸਾਥਣ ਦਾ ਧਿਆਨ ਰੱਖੇਗਾ। ਪਰ ਅਸੀਂ ਲੋਕਾਚਾਰੀ 'ਚ ਇੰਨੇ ਉਲਝੇ ਆ, ਅਸੀਂ ਆਪਣਾ ਆਪ ਵੀ ਬਰਬਾਦੀ ਵਾਲੇ ਪਾਸੇ ਲਿਆ ਕੇ ਖੜ੍ਹਾ ਕਰਤਾ, ਆਪ ਦਿਆਂ ਧੀਆਂ ਪੁੱਤਰਾਂ ਨੂੰ ਵੀ ਅਸੀਂ ਬਰਬਾਦੀ ਦੇ ਕੰਢੇ ਤੇ ਲਿਆ ਕੇ ਖੜ੍ਹਾ ਕੀਤਾ ਹੋਇਆ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਬਾਹਰ ਆ ਮਨ ਰੇ, ਸਤਿਗੁਰ ਸੇਵ ਨਿਸੰਗ। ਇੱਕੋ ਹੀ ਹੈ ਜਿਹਨੇ ਤੁਹਾਨੂੰ ਪਾਰ ਲੰਘਾਣਾ ਏ, ਤੇ ਉਸ ਇੱਕ ਦੀ ਸੇਵਾ ਦੇ ਵਿੱਚ ਬਿਲਕੁਲ ਨਿਸੰਗ ਹੋ ਕੇ ਜੁੜ ਜਾ। ਲੋਕਾਚਾਰੀ ਦੀ ਪਰਵਾਹ ਨਾ ਕਰੀਂ, ਇਹਨੇ ਤਾਂ ਡੋਬਣਾ ਹੀ ਆ ਬਸ। ਲੋਕਾਂ ਵੱਲੋਂ ਬੇਸ਼ਰਮ ਹੋ ਜਾ। ਸਤਿਗੁਰ ਸੇਵ ਨਿਸੰਗ, ਸਤਿਗੁਰ ਸੇਵੀਐ ਹਰ ਮਨ ਵਸੈ, ਲੱਗੈ ਨਾ ਮੈਲ ਪਤੰਗ। ਸਤਿਗੁਰ ਦੀ ਸੇਵਾ 'ਚ ਜੁੜੇਗਾ ਤਾਂ ਹਰੀ ਮਨ ਦੇ ਅੰਦਰ ਵਸੇਗਾ, ਮੁੜ ਕੇ ਤੈਨੂੰ ਭੋਰਾ ਜਿੰਨੀ ਵੀ ਮੈਲ ਨਾ ਚਿੰਬੜੇਗੀ, ਮੈਲ ਤੋਂ ਮੁਕਤ ਹੋ ਜਾਏਗਾ।